ਪਾਠ 12, ਸੱਚੀ ਮਿੱਤਰਤਾ। ਇੱਕ ਕੁੱਤੇ ਤੇ ਕੁੱਕੜ ਦੀ ਸੀ ਗੂੜ੍ਹੀ ਪੱਕੀ ਯਾਰੀ। ਦੇ ਸਕਦੇ ਸਨ ਇੱਕ ਦੂਜੇ ਲਈ ਆਪਣੀ ਜਾਨ ਪਿਆਰੀ। ਇੱਕ ਵਾਰੀ ਉਹ ਦੋਵੇਂ ਦੋਸਤ ਸੈਰ ਕਰਨ ਨੂੰ ਚੱਲੇ। ਜੰਗਲ ਦੇ ਵਿੱਚ ਰਾਤ ਪੈ ਗਈ, ਰਹਿ ਗਏ ਕੱਲਮ ਕੱਲੇ। ਰਾਤ ਪਈ ਤੇ ਘਰ ਨੂੰ ਮੁੜਨਾ ਹੈ ਸੀ ਬਹੁਤ ਮੁਹਾਲ। ਦੋਹਾਂ ਰਲ ਕੇ ਸੋਚ ਦੁੜਾਈ, ਦਿੱਤਾ ਛੱਡ ਖਿਆਲ। ਕੁੱਕੜ ਰੁੱਖ ਦੇ ਉੱਤੇ ਚੜ੍ਹ ਕੇ ਬੇਫਿਕਰੀ ਵਿੱਚ ਸੁੱਤਾ। ਰੁੱਖ ਤਣੇ ਦੇ ਖੋੜ 'ਚ ਵੜ ਕੇ ਲੇਟ ਗਿਆ ਉਹ ਕੁੱਤਾ। ਸੁਬਾਹ ਸਵੇਰੇ ਜਾਗਿਆ ਕੁੱਕੜ, ਉੱਠ ਕੇ ਦਿੱਤੀ ਬਾਂਗ। ਇੱਕ ਲੂੰਬੜੀ ਜੰਗਲ ਵਿੱਚੋਂ ਆਈ ਮਾਰ ਛਲਾਂਗ। ਮੋਟਾ ਕੁੱਕੜ ਵੇਖ ਸਾਹਮਣੇ, ਮੂੰਹ ਵਿੱਚ ਭਰਿਆ ਪਾਣੀ। ਮੋਮੋ ਠਗਣੀ ਬਣ ਕੇ ਬੋਲੀ ਫਿਰ ਲੂੰਬੜੀ ਰਾਣੀ, ਆਵਾਜ਼ ਤੇਰੀ ਮਿੱਠੀ ਮਨਮੋਹਣੀ, ਤੂੰ ਜੰਗਲ ਦਾ ਰਾਜਾ, ਮੈਂ ਤੇਰੇ ਦਰਸ਼ਨ ਲਈ ਆਈ, ਹੇਠਾਂ ਆ ਜਾ ਆ ਜਾ। ਨੇੜੇ ਢੁੱਕ ਕੇ ਦਰਸ਼ਨ ਕਰ ਲਾਂ, ਜਨਮ ਸਫਲ ਹੋ ਜਾਵੇ। ਐਸੀ ਘੜੀ ਸੁਲੱਖਣੀ ਸ਼ਾਲਾ ਮੇਰੇ ਭਾਗੀਂ ਆਵੇ। ਕੁੱਕੜ ਬਹੁਤ ਸਿਆਣਾ ਹੈ ਸੀ, ਗਿਆ ਉਹ ਤਾੜ ਚਲਾਕੀ। ਉਸਨੇ ਦਿੱਤਾ ਢੁਕਵਾਂ ਉੱਤਰ, ਖੋਲ੍ਹ ਅਕਲ ਦੀ ਤਾਕੀ। ਠੀਕ ਕਿਹਾ ਤੂੰ ਲੂੰਬੜੀ ਰਾਣੀ, ਮੈਂ ਜੰਗਲ ਦਾ ਰਾਜਾ, ਦਰਬਾਨ ਮੇਰਾ ਪਰ ਥੱਲੇ ਸੁੱਤਾ, ਉਸ ਨੂੰ ਜ਼ਰਾ ਜਗਾ ਜਾ। ਉਹ ਜਾਗੂ ਮੈਂ ਥੱਲੇ ਆਊਂ, ਕਰ ਲਈਂ ਦਰਸ਼ਨ ਰੱਜ ਕੇ। ਮੇਰੀ ਗੱਲ ਤੂੰ ਮੰਨ ਲੈ ਭੈਣੇ, ਜਾਈਂ ਨਾ ਹੁਣ ਭੱਜ ਕੇ। ਰੁੱਖ ਦੇ ਵੱਲ ਤੂੰ ਵਧੀ ਲੂੰਬੜੀ, ਲਾਲਚ ਸੁਰਤ ਗੁਆਈ। ਐਨੇ ਨੂੰ ਕੁੱਤਾ ਵੀ ਉੱਠਿਆ, ਲੈ ਕੇ ਇੱਕ ਅੰਗੜਾਈ। ਦੇਖ ਲੂੰਬੜੀ ਝਪਟਿਆ ਕੁੱਤਾ, ਗੁੱਸੇ ਦੇ ਵਿੱਚ ਆਇਆ। ਖੂਬ ਪੁਗਾਈ ਆੜੀ ਉਸਨੇ, ਮਿੱਤਰ ਤਾਈਂ ਬਚਾਇਆ। ਔਖੇ ਸ਼ਬਦਾਂ ਦੇ ਅਰਥ: ਮੁਹਾਲ, ਔਖਾ, ਖੋੜ, ਦਰੱਖਤ ਦੇ ਤਣੇ ਵਿਚਲੀ ਖਾਲੀ ਜਗ੍ਹਾ, ਮੋਮੋ ਠਗਣੀ, ਮਿੱਠੀਆਂ ਮਿੱਠੀਆਂ ਗੱਲਾਂ ਨਾਲ ਭਰਮਾਉਣ ਵਾਲੀ, ਨੇੜੇ ਢੁੱਕ ਕੇ, ਨੇੜੇ ਹੋ ਕੇ, ਸੁਲੱਖਣੀ, ਭਾਗਾਂ ਵਾਲੀ, ਤਾੜ, ਸਥਿਤੀ ਨੂੰ ਸਮਝ ਜਾਣਾ, ਸੁਰਤ, ਹੋਸ਼, ਬੇਫਿਕਰੀ, ਫਿਕਰ ਨਾ ਕਰਨਾ, ਮਨ ਮੋਹਣੀ, ਮਨ ਨੂੰ ਚੰਗੀ ਲੱਗਣ ਵਾਲੀ। ਭਾਗੀਂ, ਕਿਸਮਤ ਵਿੱਚ। ਦਰਬਾਨ, ਪਹਿਰਾ ਦੇਣ ਵਾਲਾ। ਆੜੀ, ਦੋਸਤੀ। ਕੁਝ ਹੋਰ ਯਾਦ ਰੱਖਣ ਯੋਗ ਗੱਲਾਂ। ਸ਼ੇਰ ਨੂੰ ਜੰਗਲ ਦਾ ਰਾਜਾ ਕਿਹਾ ਜਾਂਦਾ ਹੈ। ਕੁੱਕੜ ਸਵਖਤੇ ਉੱਠਣ ਲਈ ਬਾਂਗ ਦਿੰਦਾ ਹੈ। ਕੁੱਤਾ ਇੱਕ ਵਫਾਦਾਰ ਜਾਨਵਰ ਹੈ। ਲੂੰਬੜੀ ਇੱਕ ਚਲਾਕ ਜਾਨਵਰ ਹੈ। ਸੱਚਾ ਮਿੱਤਰ ਉਹ ਹੈ ਜੋ ਔਖੇ ਸਮੇਂ ਕੰਮ ਆਵੇ। ਪਾਠ ਅਭਿਆਸ, ਜ਼ੁਬਾਨੀ ਅਭਿਆਸ। ਕੁੱਤਾ ਅਤੇ ਕੁੱਕੜ ਇੱਕ ਦੂਜੇ ਲਈ ਕੀ ਕਰ ਸਕਦੇ ਸਨ? ਇਹਦਾ ਉੱਤਰ ਆਏਗਾ, ਕੁੱਤਾ ਅਤੇ ਕੁੱਕੜ ਇੱਕ ਦੂਜੇ ਦੀ ਮਦਦ ਕਰ ਸਕਦੇ ਸਨ। ਦੂਜਾ, ਰਾਤ ਨੂੰ ਕੁੱਤਾ ਕਿੱਥੇ ਲੇਟ ਗਿਆ? ਰਾਤ ਨੂੰ ਕੁੱਤਾ ਦਰਖਤ ਦੀ ਖੋੜ ਵਿੱਚ ਲੇਟ ਗਿਆ। ਕੁੱਕੜ ਨੇ ਲੂੰਬੜੀ ਨੂੰ ਕੀ ਕਿਹਾ? ਕੁੱਕੜ ਨੇ ਲੂੰਬੜੀ ਨੂੰ ਕਿਹਾ ਕਿ ਥੱਲੇ ਮੇਰਾ ਦਰਬਾਨ ਦਰਖਤ ਦੀ ਖੋੜ ਵਿੱਚ ਸੁੱਤਾ ਪਿਆ ਹੈ, ਉਸ ਨੂੰ ਜਰਾ ਜਗਾ ਦੇ। ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਪਹਿਲਾ, ਕੁੱਤੇ ਅਤੇ ਕੁੱਕੜ ਦਾ ਆਪਸ ਵਿੱਚ ਕੀ ਰਿਸ਼ਤਾ ਸੀ? ਉੱਤਰ, ਕੁੱਤੇ ਅਤੇ ਕੁੱਕੜ ਦਾ ਆਪਸ ਵਿੱਚ ਗੂੜ੍ਹੀ ਤੇ ਸੱਚੀ ਮਿੱਤਰਤਾ ਦਾ ਰਿਸ਼ਤਾ ਸੀ। ਦੂਜਾ ਪ੍ਰਸ਼ਨ, ਜੰਗਲ ਵਿੱਚ ਰਾਤ ਨੂੰ ਕੁੱਕੜ ਕਿੱਥੇ ਸੁੱਤਾ ਸੀ? ਉੱਤਰ, ਰੁੱਖ ਉੱਤੇ ਚੜ੍ਹ ਕੇ। ਤੀਜਾ ਪ੍ਰਸ਼ਨ, ਕੁੱਤੇ ਨੇ ਕੁੱਕੜ ਨਾਲ ਆਪਣੀ ਮਿੱਤਰਤਾ ਕਿਵੇਂ ਪੁਗਾਈ? ਉੱਤਰ, ਕੁੱਤੇ ਨੇ ਲੂੰਬੜੀ ਤੋਂ ਕੁੱਕੜ ਦੀ ਜਾਨ ਬਚਾ ਕੇ ਆਪਣੀ ਮਿੱਤਰਤਾ ਪੁਗਾਈ। ਹੇਠਾਂ ਲਿਖੇ ਸ਼ਬਦਾਂ ਦੇ ਅਰਥ ਲਿਖੋ। ਮੁਹਾਲ, ਔਖਾ। ਖੋੜ, ਦਰਖਤ ਦੇ ਤਣੇ ਵਿੱਚ ਖਾਲੀ ਥਾਂ। ਮਨਮੋਹਣੀ, ਮਨ ਨੂੰ ਚੰਗੀ ਲੱਗਣੀ। ਭਾਗੀਂ, ਕਿਸਮਤ ਵਾਲੀ। ਦਰਬਾਨ, ਪਹਿਰੇਦਾਰ। ਆੜੀ, ਦੋਸਤੀ ਜਾਂ ਦੋਸਤ। ਬੇਫਿਕਰੀ, ਫਿਕਰ ਨਾ ਕਰਨਾ। ਮੁੰਮੋ ਠਗਣੀ, ਧੋਖੇਬਾਜ਼। ਸੁਲੱਖਣੀ, ਭਾਗਾਂ ਵਾਲੀ। ਤਾੜ, ਸਥਿਤੀ ਨੂੰ ਸਮਝ ਜਾਣਾ। ਸੁਰਤ, ਹੋਸ਼। ਵਿਰੋਧੀ ਸ਼ਬਦ ਲਿਖੋ। ਰਾਤ, ਦਿਨ। ਮੋਟਾ, ਪਤਲਾ। ਨੇੜੇ, ਦੂਰ। ਪੱਕੀ, ਕੱਚੀ। ਚੜ੍ਹਨਾ, ਉਤਰਨਾ। ਠੀਕ, ਗਲਤ। ਉੱਤੇ, ਥੱਲੇ। ਮਿੱਠੀ, ਕੌੜੀ। ਗੂੜ੍ਹੀ, ਫਿੱਕੀ। ਦੋਸਤ, ਦੁਸ਼ਮਣ। ਉੱਤਰ, ਪ੍ਰਸ਼ਨ। ਸੁੱਤਾ, ਜਾਗਦਾ। ਸਹੀ ਵਾਕ ਅੱਗੇ ਸਹੀ ਦਾ ਨਿਸ਼ਾਨ ਲਗਾਓ। ਕੁੱਤਾ ਅਤੇ ਕੁੱਕੜ ਜੰਗਲ ਵਿੱਚ ਕੀ ਕਰਨ ਗਏ ਸਨ? ਸੈਰ ਕਰਨ ਲਈ।
ਆਵਾਜ਼ ਤੇਰੀ ਮਿੱਠੀ, ਮਨ ਮੋਹਣੀ, ਤੂੰ ਜੰਗਲ ਦਾ ਰਾਜਾ। ਇਹ ਸ਼ਬਦ ਕਿਸ ਨੇ ਕਹੇ? ਲੂੰਬੜੀ ਨੇ। ਹੇਠਾਂ ਦਿੱਤੇ ਵਾਕਾਂ ਦੇ ਲਿੰਗ ਬਦਲੋ। ਕੁੱਕੜ ਜੰਗਲ ਵਿੱਚ ਸੈਰ ਕਰਨ ਲਈ ਗਿਆ। ਉੱਤਰ, ਕੁੱਕੜੀ ਜੰਗਲ ਵਿੱਚ ਸੈਰ ਕਰਨ ਲਈ ਗਈ। ਲੂੰਬੜੀ ਨੇ ਛਲਾਂਗ ਲਾਈ। ਲੂੰਬੜ ਨੇ ਛਲਾਂਗ ਲਾਈ। ਕੁੱਤਾ ਤਣੇ ਦੀ ਖੋੜ ਵਿੱਚ ਵੜ ਕੇ ਬੈਠ ਗਿਆ। ਕੁੱਤੀ ਤਣੇ ਦੀ ਖੋੜ ਵਿੱਚ ਵੜ ਕੇ ਬੈਠ ਗਈ। ਕਵਿਤਾ ਵਿੱਚ ਕੁੱਕੜ ਅਤੇ ਕੁੱਤੇ ਦੀ ਮਿੱਤਰਤਾ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ।